ਦੋਸਤੋ, ਸਤਿ ਸ੍ਰੀ ਅਕਾਲ। ਮੈਂ ਬੀਰਬਲ ਧਾਲੀਵਾਲ, ਮਾਨਸਾ ਜ਼ਿਲ੍ਹੇ ਦਾ ਪਿੰਡ ਖੀਵਾ ਖੁਰਦ। ਜਿਹੜੇ ਪਰਿਵਾਰ ਨੂੰ ਅੱਜ ਮਿਲਾਉਣ ਜਾ ਰਹੇ ਹਾਂ, ਕਮਰਾ ਗਾ ਜੋ ਛੱਤ ਕਿਸੇ ਵੇਲੇ ਵੀ ਡਿੱਗ ਸਕਦੀ ਹੈ, ਬਹੁਤ ਨੀਵਾਂ ਕਮਰਾ ਗਾ। ਤੇ ਇਹਨਾਂ ਨੇ ਦੱਸਿਆ ਗਾ ਕਿ ਕਮਰਾ ਜਦੋਂ ਬਾਰਿਸ਼ਾਂ ਆਉਂਦੀਆਂ ਤਾਂ ਚੋਂਦਾ ਗਾ। ਇਹ ਜੋ ਵੀਰ ਪਿਆ, ਇਸ ਦਾ ਵੀ ਐਕਸੀਡੈਂਟ ਹੋਏ ਨੂੰ 10 ਤੋਂ 12 ਸਾਲ ਹੋ ਗਏ। ਪੁੱਛਾਂਗੇ ਕਿੰਨੇ ਸਾਲ ਹੋ ਗਏ। ਇਹ ਵੀ ਉਸ ਟਾਈਮ ਤੋਂ ਮੰਜੇ ਵਿੱਚ ਪਿਆ ਹੈ। ਸਾਹਮਣੇ ਇਸ ਦਾ ਬੇਟਾ ਬੈਠਾ ਗਾ। ਪਰਿਵਾਰ ਵਿੱਚ ਤਿੰਨ ਮੈਂਬਰ ਨੇ, ਕਮਾਈ ਦਾ ਕੋਈ ਸਾਧਨ ਨਹੀਂ ਗਾ। ਤੇ ਬਾਈ ਜੀ, ਕੀ ਨਾਂ ਹੈਗਾ?
ਜੀਵਨ ਸਿੰਘ ਜੀ।
ਪਿੰਡ?
ਪਿੰਡ ਖੀਵਾ ਖੁਰਦ ਜੀ।
ਅੱਛਾ, ਕਦੋਂ ਐਕਸੀਡੈਂਟ ਹੋਇਆ ਤੇਰਾ?
2010 ਚ ਹੋਇਆ ਜੀ।
ਅੱਛਾ।
ਹਾਂ ਜੀ।
ਕਿਵੇਂ ਹੋਇਆ ਸੀਗਾ?
ਇਹ ਗੱਡੀ ਮਾਰ ਕੇ ਸਾਡੇ ਖੜੇ ਸਕੂਟਰ ਜੀ ਕੋਈ। ਜੀਰੀ ਲਾ ਕੇ ਹਟੇ ਜੀ।
ਅੱਛਾ, ਫਿਰ ਇਲਾਜ ਕਿਹਨੇ ਕਰਾਇਆ ਤੇਰਾ?
ਇਲਾਜ ਜੀ ਕਿਹੜਾ ਕਮਾਈ ਤੀ ਮੇਰੀ, ਭੱਠੇ ਤੇ ਕੰਮ ਕਰਦੇ, ਸਾਰਾ ਕੁਝ ਲੱਗ ਗਿਆ, ਪਿੰਡ ਚੋਂ ਮੰਗ ਕੇ ਕਰਾਇਆ ਜੀ।
ਅੱਛਾ। ਹੁਣ ਉਸ ਟਾਈਮ ਤੋਂ ਮੰਜੇ 'ਚ ਪਿਆ ਗਾ?
ਹਾਂ ਜੀ, ਉਹ ਟਾਈਮ ਮੰਜੇ 'ਚ ਪਿਆ।
ਅੱਛਾ, ਤੇ ਹੁਣ ਫਿਰ ਕਮਾਈ ਦਾ ਕੋਈ ਸਾਧਨ?
ਨਾ, ਕੋਈ ਸਾਧਨ ਨਹੀਂ, ਕਿਹੜੀ ਪੈਨਸ਼ਨ ਲੱਗੀ ਹੋਈ, ਉਹੀ ਖਾਂਦੇ ਜੀ, ਨਾ ਟਾਈਮ ਪਾਸ ਹੁੰਦਾ ਜੀ।
ਅੱਛਾ, ਕੰਮ ਕਾਰ ਤੇ ਕਿਤੇ ਨਹੀਂ ਜਾਂਦਾ ਹੁਣ?
ਨਾ ਜੀ, ਕੰਮ ਹੁੰਦਾ ਹੀ ਨਹੀਂ, ਜਾਂ ਜੋੜ ਨਹੀਂ ਮੁੜਦਾ, ਲੱਤ ਜੀ ਸਿੱਧੀ ਹੋ ਰਹਿੰਦੀ ਹੈ ਜੀ।
ਅੱਛਾ, ਲੱਤ ਜਮਾਂ ਸਿੱਧੀ ਰਹਿੰਦੀ ਹੈ?
ਜਮਾਂ ਸਿੱਧੀ ਰਹਿੰਦੀ ਹੈ।
ਲੱਤ ਮੁੜਦੀ ਨਹੀਂ?
ਮੁੜਦੀ ਨਹੀਂ।
ਤੇ ਕੋਈ ਜਿਵੇਂ ਕੋਈ ਰੇਹੜੀ ਵਗੈਰਾ ਲੈ ਕੇ ਦੇ ਦੇ, ਕੋਈ ਕੰਮ ਚੱਲ ਸਕਦਾ ਕਿ ਹੋ ਨਹੀਂ ਸਕਦਾ?
ਡਿੱਗ ਜਾਣਾ ਜੀ, ਮੇਰੇ ਕੋਲ ਲੱਤ ਹੀ ਨਹੀਂ ਮੁੜਦੀ।
ਅੱਛਾ।
ਹਾਂ ਜੀ।
ਲੱਤ ਸਿੱਧੀ ਰਹਿੰਦੀ ਹੈ। ਅੱਛਾ, ਕਾਕੇ ਕੀ ਨਾਂ ਹੈ ਤੇਰਾ?
ਸੁਖਦੀਪ ਸਿੰਘ।
ਅੱਛਾ, ਕਿਹੜੀ ਕਲਾਸ ਚ ਪੜ੍ਹਦਾ ਹੈ?
ਅੱਠਵੀਂ ਚ।
ਅੱਛਾ, ਤੇ ਫਿਰ ਤੇਰੇ ਪਾਪੇ ਦੀ ਹੁਣ ਦੇਖਭਾਲ ਕੌਣ ਕਰਦਾ ਹੈ?
ਅਸੀਂ ਕਰਦੇ ਹਾਂ।
ਅੱਛਾ, ਤੇ ਸਰਕਾਰੀ ਸਕੂਲ ਚ ਪੜ੍ਹਦਾ ਹੈ? ਅੱਛਾ, ਔਖਾ ਹੈਗਾ ਫਿਰ ਸਾਰਾ ਕੰਮ ਧੰਦਾ ਕਰਨਾ ਨਾ?
ਹਾਂਜੀ।
ਅੱਛਾ, ਕੀ ਮੰਗ ਕਰਦਾ ਤੇਰੇ ਡੈਡੀ ਵਾਸਤੇ?
ਵੀ ਲੋਟ ਹੋ ਜੀ।
ਮਾਤਾ, ਕੀ ਨਾਂ ਹੈਗਾ?
ਮੇਰਾ ਨਾਮ ਅਮਰਜੀਤ ਹੈ ਜੀ।
ਅੱਛਾ, ਕੀ ਭਾਣਾ ਬਣਿਆ ਤੇਰੇ ਮੁੰਡੇ ਨਾਲ?
ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਜੀ, ਜੀਰੀ ਲਾ ਕੇ ਆਏ ਸੀ, ਕੋਈ ਗੱਡੀ ਮਾਰ ਕੇ ਸੁੱਟ ਗਿਆ ਸੀ ਰਾਹ 'ਚ। ਜਿਹੜਾ ਕੋਈ ਚੁਣੀ ਪਿੰਡ ਮੰਗ ਕੇ ਲਾਤੇ ਸੀ, ਚੰਡੀਗੜ੍ਹ ਇਲਾਜ ਹੋਇਆ ਇਹਦਾ।
ਇਲਾਜ ਫਿਰ ਕਿੱਥੇ ਕਿੱਥੇ ਚੱਲਿਆ?
ਚੰਡੀਗੜ੍ਹ ਹੋਇਆ ਜੀ।
ਅੱਛਾ, ਚੰਡੀਗੜ੍ਹ PGI ਚੋਂ। ਅੱਛਾ, ਤੇ ਫਿਰ ਹੁਣ ਰੁਜ਼ਗਾਰ ਗੁਜ਼ਾਰਾ ਕਿਵੇਂ ਚੱਲਦਾ ਹੈਗਾ?
ਗੁਜ਼ਾਰਾ ਤਾਂ ਪਿਲਸਣ ਆਉਂਦੀ ਹੈ ਜੀ, ਦੋਨੇ ਮਾਂ ਪੁੱਤਾਂ ਦੀ ਖਾ ਲੈਂਦੇ ਹਾਂ ਬਸ, ਹੋਰ ਗੁਜ਼ਾਰਾ।
ਖਰਚੇ ਤਾਂ ਬਹੁਤ ਹੁੰਦੇ ਆ, ਸਿਲੰਡਰ ਵੀ ਭਰਾਉਂਦੇ ਹੋਵੋਗੇ, ਰਾਸ਼ਨ ਵੀ ਲੈਂਦੇ ਹੋਵੋਗੇ।
ਹਾਂ, ਰਾਸ਼ਨ ਵੀ ਸਾਰਾ ਕੁਛ ਹੀ ਆ ਜਾਂਦਾ ਵਿੱਚ ਹੀ ਪਿਲਸਣ ਦੇ। ਹੁਣ ਤਿੰਨ ਜੀ ਰਹਿ ਗਏ ਅਸੀਂ, ਉਹ ਬਾਗੀ ਹੈ ਜੀ, ਚਾਰ ਪੰਜ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਰਾਸ਼ਨ ਚਾਹੀਦਾ, ਕੋਈ ਦਵਾਈਆਂ ਵਾਸਤੇ ਚਾਹੀਦਾ ਜਾਂ ਕਮਰੇ ਵਾਸਤੇ, ਕੀ ਮੰਗ ਹੈ ਤੁਹਾਡੀ?
ਸਾਡੇ ਕਮਰੇ ਪੈ ਜਾਣ ਜੀ। ਹਾਂ।
ਅੱਛਾ।
ਰਾਸ਼ਨ ਤਾਂ ਚੱਲ ਸਾਨੂੰ ਪੈਨਸ਼ਨ ਆਈ ਜਾਂਦੀ ਹੈ, ਖਾਈ ਜਾਵਾਂਗੇ। ਸਾਡੇ ਕਮਰੇ ਪੈ ਜਾਣ। ਆਹ ਜਵਾਕ ਦਾ ਮਾੜਾ ਮੋਟਾ ਹੋ ਜੂ, ਹੁਣ ਪਿਓ ਤਾਂ ਮੰਜੇ 'ਚ ਪਿਆ ਗਾ। ਹਾਂ ਜੀ।
ਅੱਛਾ। ਤੁਸੀਂ ਕਿਤੇ ਉਦੋਂ ਬਾਅਦ ਐਪਲੀਕੇਸ਼ਨ ਦਿੱਤੀ ਵੀ ਸਾਡਾ ਕਮਰਾ ਪੈ ਜੇ, ਰਸੋਈ?
ਨਾ ਜੀ, ਕੋਈ ਨਹੀਂ ਦੇਖਣ।
ਕੋਈ ਸੁਣੀ ਨਹੀਂ ਕਿਸੇ ਨੇ ਜੀ, ਸਾਡੀ ਕਿਸੇ ਨੇ ਨਹੀਂ ਸੁਣੀ।
ਸਰਕਾਰ ਵੱਲੋਂ ਤੁਹਾਡੇ ਕਮਰਾ, ਫਲੱਸ਼ ਬਾਥਰੂਮ ਜਾਂ ਰਸੋਈ ਕੁਛ ਬਣਿਆਗਾ?
ਹਾਂ ਜੀ, ਉਹ ਉਦੋਂ ਲਾ ਗਏ 15,000 ਰੁਪਏ, ਮੁੜ ਕੇ ਗਏ ਨਹੀਂ।
ਅੱਛਾ, ਕਮਰੇ ਵਾਸਤੇ ਕੋਈ ਦਰਖਾਸਤ ਦਿੱਤੀ?
ਹਾਂ, ਦਰਖਾਸਤਾਂ ਦਿੱਤੀਆਂ ਜੀ, ਕਿਸੇ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ, ਕਿੱਥੇ ਕਿੱਥੇ ਦਰਖਾਸਤਾਂ ਦੇ ਕੇ ਆਏ?
ਅੱਡੇ ਜੀ, ਇਹ ਫਾਰਮ ਕਿਹੜੇ ਭਰਦੇ ਨੇ, ਉਹਨਾਂ ਭਰ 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 ਹੀ ਦੇਈ ਜਾਂਦੇ ਰਹਿਣੇ ਜੀ। ਮੈਂ ਕੋਈ ਪਾਰਟੀ ਵਾਲਾ ਕੋਈ ਫਾਰਮ ਭਰਦਾ, ਕੋਈ ਪਾਰਟੀ ਵਾਲਾ ਕਾਸੇ ਦੇ ਫਾਰਮ ਭਰਦਾ, ਕਿਸੇ ਦੇ ਘਰ ਦੇ ਕਾਸੇ ਭਰਦੇ ਆ ਜੀ।
ਅੱਛਾ, ਹੁਣ ਮੇਨ ਮੰਗ ਕੀ ਤੁਹਾਨੂੰ? ਰਾਸ਼ਨ ਚਾਹੀਦਾ ਹੈ, ਦਵਾਈਆਂ ਵਾਸਤੇ ਸਹਿਯੋਗ ਚਾਹੀਦਾ ਜਾਂ ਕਮਰੇ ਬਾਰੇ ਕੀ ਮੰਗ ਹੈ ਤੁਹਾਡੀ?
ਸਾਨੂੰ ਕਮਰੇ ਦੇ ਬਸ ਸੰਦੋਖ ਚਾਹੀਦਾ ਜੀ, ਕਮਰਾ ਪੈ ਜਾਏ ਜੀ, ਵਾਹੀ ਵਾਧੂ ਹੈ ਜੀ।
ਅੱਛਾ, ਰੋਟੀ ਪਾਣੀ ਦਾ ਗੁਜ਼ਾਰਾ ਚੱਲੀ ਜਾਂਦਾ?
ਰੋਟੀ ਪਾਣੀ ਦਾ ਚੱਲੀ ਜਾਂਦਾ ਜੀ। ਉਹ ਵੀ ਖਿੱਚ ਧੂਹ ਕੇ ਚੱਲਦਾ ਜੀ, ਕਿਤੇ ਖਾ ਲਈ, ਕਿਤੇ ਨਾ ਖਾਧੀ।
ਅੱਛਾ। ਸੱਟ ਵੱਜਣ ਤੋਂ ਬਾਅਦ ਫਿਰ ਪਰਿਵਾਰ ਦਾ ਵਿਛੋੜਾ ਵੀ ਪੈ ਗਿਆ?
ਹਾਂ ਜੀ।
ਹਾਂ।
ਬੁਰੀ ਹਾਲਤ ਹੋ ਗਈ ਮੇਰੀ, ਸਾਰੇ ਭੱਜ ਗਏ ਮੈਨੂੰ ਛੱਡ ਕੇ।
ਅੱਛਾ, ਐਂਡ ਤੇ ਕੋਈ ਸਹਾਰਾ ਨਹੀਂ ਰਿਹਾ?
ਨਾ, ਕੋਈ ਨਹੀਂ ਹੈ ਜੀ।
ਠੀਕ ਆ। ਚਲੋ, ਉਹ ਤਾਂ ਰੱਬ ਦੇ ਰੰਗ ਨੇ। ਹੁਣ ਤਾਂ ਮੇਨ ਤੈਨੂੰ ਕਮਰੇ ਦੀ ਹੈਗੀ ਹੈ।
ਹਾਂ ਜੀ।
ਠੀਕ।